ਭਾਈ ਜੇ ਹੁੰਦੋ ਨਾ ਭਾਈ ਰਾਨੋ ਗਰਦਾਰੋ ਕੋ ਬੇਚ ਕੇ ਗਰਦਾਰੋ ਕੋ ਦੇਸ਼ ਕੇ ਗਰਦਾਰੋ ਕੋ ਜੋ ਵੀ ਮਾਰੋ ਸਾਲੋ ਕੋ ਕੌਣ ਕਿਸ ਕੋਈ ਪ੍ਰੋਟੈਸਟ ਜਿਹੜੇ ਸਾਡੇ ਪਹਿਲਗਾਮ ਦੇ ਵਿੱਚ ਸਾਡੇ ਭਰਾ ਮਾਰੇ ਗਏ ਨੇ ਹਿੰਦੁਸਤਾਨੀ ਸਾਡੇ ਵੀਰ ਜਿਨ੍ਹਾਂ ਨੂੰ ਬੇਦੋਸ਼ਿਆਂ ਨੂੰ ਜੰਨਾ ਤੇ ਜਿਹੜੇ ਛੁੱਟੀਆਂ ਬਣਾਉਣ ਕੋਈ ਆਪਣਾ ਹਨੀਮੂਨ ਬਣਾਉਣ ਉੱਥੇ ਗਿਆ ਸੀ ਇਹ ਪਾਕਿਸਤਾਨ ਵੱਲੋਂ ਜਿਹੜਾ ਹਮੇਸ਼ਾ ਹੀ ਇੰਡੀਆ ਤੋਂ 1000 ਕੱਟ ਬਲੀਡ ਕਰਦੀ ਜਿਹੜੀ ਉਹਦੀ ਪਾਲਿਸੀ ਆ ਉਸ ਦੇ ਖਿਲਾਫ ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹਾਂ ਮੇਰੀ ਸਰਕਾਰ ਨੂੰ ਅਪੀਲ ਆ ਕੇ ਸਮੁੱਚਾ ਪੰਜਾਬ ਇਸ ਦੁੱਖ ਦੀ ਘੜੀ ਦੇ ਵਿੱਚ ਪਾਕਿਸਤਾਨ ਦੇ ਵਿਰੁੱਧ ਆਪਣੀ ਸਰਕਾਰ ਦੇ ਨਾਲ ਖੜਾ ਹੈ ਤੇ ਅਸੀਂ ਇਹੋ ਜੀਆਂ ਘਟੜਾਂ ਦੀ ਜਿਹੜੀ ਆ ਉਹ ਸਖਤ ਦੰਦਾ ਕਰਦੇ ਆ ਤੇ ਸਰਕਾਰ ਨੂੰ ਇਹ ਕਹੇ ਨੇ ਕਿ ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਕੋਈ ਹੋਰ ਵੀ ਦੇਸ਼ ਦਾ ਦੁਖੀ ਦੇਸ਼ਾਂ ਲੱਖ ਚੁੱਕੇ ਨਾ ਵੇਖ ਸਕੇ ਡਾਰੀ ਬਰਜਾ ਬਰਡਰ ਵੀ ਜਿਹੜਾ ਬੰਦ ਚੜ ਦਿੱਤਾ ਗਿਆ ਜੀ ਕਿਵੇਂ ਦੇਖੀਓ ਸੇ ਵੇਖੋ ਡਾਰੀ ਬਾਗਾ ਵੀ ਬੰਦ ਕਰਤਾ ਆ ਜਿਹੜਾ ਟ੍ਰੇਡ ਹੁੰਦਾ ਸ਼ਿਪਰਾਂ ਹੀ ਹੁੰਦਾ ਉਹ ਵੀ ਬੰਦ ਕਰਦਾ ਚਾਹੀਦਾ ਜੇ ਬੰਦ ਕਰਦਾ ਫਿਰ ਸਾਰਾ ਬੰਦ ਕਰੋ ਫਿਰ ਟ੍ਰੇ ਇਹ ਨਾ ਹੋਵੇ ਸਮੁੰਦਰ ਰਸਤੇ ਸ਼ੁਰੂ ਹੋ ਜਾ ਜਾਂ ਜਾ ਜਾਂ ਹਾਂ ਤੇ ਉਹ ਵੀ ਬੰਦ ਕਰ ਮੇਰੀ ਤਾਂ ਅਪੀਲ ਆ ਬੰਦ ਕਰਦਾ ਸਾਰਾ ਬੰਦ ਕੀਤਾ ਜਾ ਜਿਹੜੇ ਪਾਣੀ ਬੰਦ ਕੀਤਾ ਜੀ ਉਹਨਾਂ ਨਾਲ ਜਿਵੇਂ ਦੇਖ ਰਹੇ ਹੋ ਜਿ ਆਉਣ ਵਾਲੇ ਦਿਨਾਂ ਦੇ ਵਿੱਚ ਵਾਰੋ ਵਾਰੇ ਮਾਹੌਲ ਬਣ ਰਿਹਾ ਹੈ। ਵੇਖੋ ਗੱਲ ਇਹ ਆ ਜਿੱਦਾਂ ਪਾਕਿਸਤਾਨ ਕਰਦਾ ਵਾ ਉਹਨੂੰ ਦਾ ਜੋ ਵੀ ਕੀਤਾ ਜਾਵੇ ਉਹਨਾਂ ਹੀ ਥੋੜਾ। ਆ ਭੁੱਖੇ ਉਹ ਅੱਗੇ ਬਣਦੇ ਪਾਣੀ ਹੁਣ ਬੰਦ ਹੋ ਗਿਆ। ਉਹਨਾਂ ਨੂੰ ਆਪਣੇ ਲੋਕਾਂ ਬਾਰੇ ਸੋਚਣਾ ਚਾਹੀਦਾ ਨਾ ਕਿ ਹੱਤ ਬਾਦ ਤੋਂ ਬੜਾ ਵਾ ਦੇਣ ਵਾਸਤੇ। ਅਮਰਨਾਦੀ ਯਾਤਰਾ ਵੀ ਸ਼ੁਰੂ ਹੋ ਰਹੀ ਸਮਝਦੇ ਨੇ ਭਗਤਾਂ ਦੀ ਕੋਫੀ। ਵੇਖੋ ਨੈਚਰ ਦੀ ਥੋੜਾ ਬਥਰ ਦਰਦਾ ਮਾਹੌਲ ਤਾਂ ਹੈ ਹੀ ਆ। ਪਰ ਮੈਂ ਸਮਝਦਾ ਉਹ ਜਿਹੜਾ ਡਰਿਆ ਉਹ ਦੋਸਤਾਂ ਦੀ ਨਹੀਂ ਸਾਨੂੰ ਗੱਜ ਵੱਜ ਕੇ ਭੁਲੇਨਾਸ ਦੇ ਦਰਸ਼ਣਾਂ ਲਈ ਜਾਣਾ ਚਾਹੀਦਾ ਸਰਕਾਰ ਨੂੰ ਕੋਈ ਕਿ ਜਲਦਬੱਧ ਸਿਕਿਉਰਟੀ ਬਿਲਕੁਲ ਬਿਲਕੁਲ ਜੀ ਉਹਨਾਂ ਦੀ ਸਿਕਿਉਰਟੀ ਉਹਦਾ ਦੀ ਸੁਰੱਖਿਆ ਜਿਹੜੀ ਆ ਉਹ ਉਦੋਂ ਕੀਤਾ ਜਾਵੇ ਅਸੀਂ ਵੀ ਇੱਥੋਂ ਆਪਣਾ ਜਥਾ ਲੈ ਕੇ ਭੋਲੇਨਾਥ ਦੇ ਦਰਸ਼ਨ ਕਰਨ ਜਾਵਾਂਗੇ ਇਹ ਦੱਸਾਂਗੇ ਡਰ ਸਾਡੇ ਚ ਨਹੀਂ ਪੰਜਾਬੀਆਂ ਚ ਨਹੀਂ ਰਾਹੁਲ ਗਾਂਧੀ ਜੀ ਨੇ ਵੀ ਬੋਲਿਆ ਜੀ ਇਸ ਮੁੱਦੇ ਦੇ ਉਹ ਪ੍ਰਧਾਨ ਮੰਤਰੀ ਸਾਹਿਬ ਨਾਲ ਨਹੀਂ ਬਿਲਕੁਲ ਬੜੀ ਵਧੀਆ ਗੱਲ ਉਹ ਤਾਂ ਹਮੇਸ਼ਾ ਹੀ ਉਹ ਤੇ ਵੇਖੋ ਜਿਸ ਪਰਿਵਾਰ ਨੇ ਦੋ ਦੋ ਪ੍ਰਧਾਨ ਮੰਤਰੀ ਆਪਣੇ ਸ਼ਹੀਦ ਕਰਵਾਏ ਆ ਉਹ ਉਹਨਾਂ ਨੂੰ ਤੇ ਹੱਤਵਾਰ ਦਾ ਦੁੱਖ ਪਤਾ ਸੋ ਮੈਂ ਸਮਝਦਾ ਕਿ ਇਹ ਇੱਕ ਚੰਗੀ ਫੈਲ ਕਦਮੀ ਆ ਇਹ ਰਾਹੁਲ ਗਾਂਧੀ ਜੀ ਦੀ ਜਿਹੜੀ ਤਕੜੀ ਤੇ ਚੰਗੀ ਲੀਡਰਸ਼ਿਪ ਆ ਉਦੋਂ ਦਰਸਾਉਂਦਾ